ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਹੋਵੋਗੇ ਠੀਕ ਠਾਕ। ਤੇ ਸ਼ੁਰੂਆਤ ਕਰਦੇ ਆਪਣੇ ਅੱਜ ਦੇ ਨਵੇਂ ਬਲੌਗ ਦੀ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਪਿੱਛੇ ਤੁਸੀਂ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਹਰਿਆਲੀ, ਜੋ ਤੁਸੀਂ ਪਿਛਲੇ ਵੀਡੀਓ ਬਲੌਗ ਵਿੱਚ ਤੁਸੀਂ ਦੇਖਦੇ ਹੋ ਡਰੈਗਨ ਫਰੂਟ। ਤੇ ਇਸ ਟਾਈਮ ਜੀ ਚੱਲ ਰਿਹਾ ਜੀ ਸੀਜ਼ਨ ਦਾ, ਦੇਖੋ ਜੀ ਤੁਹਾਨੂੰ ਪਤਾ ਹੀ ਹੈ ਪੰਜਾਬ ਪੂਰਾ ਕੰਮ। ਤੇ ਅੱਜ ਇੱਕ ਤਾਂ ਹੁਣ ਬਾਹੀ ਦਾ ਕੰਮ ਸਟਾਰਟ ਹੋ ਗਿਆ, ਹੁਣ ਆਪਾਂ ਚੱਲਦੇ ਹਾਂ ਥੋੜਾ ਉਸ ਸਾਈਡ। ਤੇ ਨਾਲੇ ਆਪਣਾ ਤੁਹਾਨੂੰ ਪਤਾ ਹੀ ਸੂਏ ਦਾ ਕੰਮ ਚੱਲ ਰਿਹਾ, ਤੁਹਾਨੂੰ ਦਿਖਾਇਆ ਸੀ ਪਿਛਲੀ ਵੀਡੀਓ ਬਲੌਗ ਵਿੱਚ, ਤੇ ਆਪਾਂ ਉਹ ਵੀ ਦੇਖ ਕੇ ਆਵਾਂਗੇ ਕਿੰਨਾ ਕੁ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਖੇਤਾਂ ਨੂੰ, ਤੇ ਚੱਲਦੇ ਹਾਂ ਜੀ। ਆ ਪਿਛਲੇ ਵੀਡੀਓ, ਪਿਛਲੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਸੀ ਆਪਣੇ ਜਿਹੜਾ ਡਰੈਗਨ ਫਰੂਟ ਹੈ ਜੀ, ਇਹ ਛੋਟਾ ਇਸ ਸਾਈਡ ਤੇ ਉਹ ਸਾਈਡ ਪਰਲਾ ਵੱਡਾ ਹੈ। ਤੇ ਇਹ ਕਰਤਾ ਜੀ ਆਪਾਂ ਨੇ ਪੌਦ ਵਾਸਤੇ ਤਿਆਰ ਖੇਤ। ਇੱਥੇ ਖੰਡਿਆਉਣੀ ਆਪਣੇ ਪੌਦ ਪਨੀਰੀ, ਕੁਛ ਗੇਤੀ ਆਪਣੇ ਪਰਾਂ ਖੰਡਿਆ ਰੱਖੀ ਆ, ਤੇ ਇੱਥੇ ਆਪਾਂ ਜਿਹੜੇ ਦੂਜੇ ਵੀ ਖੰਡਿਆਉਣੇ ਉਹ ਲਾਉਣੇ ਨੇ। ਤੇ ਆ ਇੱਧਰ ਆ ਗਏ ਆਪਣਾ ਦੂਜਾ ਡਰੈਗਨ ਫਰੂਟ ਆ ਜੋ ਵੱਡਾ, ਜੋ ਪਿਛਲੇ ਸਾਲ ਆਪਾਂ ਨੂੰ ਫਲ ਇੱਕ ਦੇ ਚੁੱਕਿਆ। ਤੇ ਇਸ ਸਾਈਡ ਹੈਗਾ ਸੀ ਛੋਟਾ। ਤੇ ਸਾਹਮਣੇ ਖੜੀ ਹੈ JCB ਤੇ ਟਰੈਕਟਰ। ਇਹ JCB ਤੇ ਟਰੈਕਟਰ ਉਹ ਨੇ ਜਿਹੜੇ ਆਪਣੇ ਇੱਥੇ ਸੂਆ ਉਧੇੜਨ ਲੱਗੇ ਪਏ ਨੇ, ਪੱਟਣ ਲੱਗੇ ਪਏ ਨੇ, ਕਿਉਂਕਿ ਇਹ ਹੋ ਗਿਆ ਸੀ ਅੰਡਰਗਰਾਉਂਡ ਮਨਜ਼ੂਰ, ਇਹਦੇ ਪਾਈਪਲਾਈਨ ਹੋਣੀ ਹੈ। ਤੇ ਉਹ ਹੈ ਸਾਧਨ ਖੜੇ ਨੇ ਇੱਥੇ ਉਹਨਾਂ ਦੇ। ਆ ਖੜੀ ਹੈ JCB ਨੇੜੇ ਹੁਣ ਦੇਖੋ ਜੀ, ਇਹ ਨੇ ਸਾਧਨ ਉਹ ਨੇ ਜਿਹੜੇ ਸੂਆ ਉਧੇੜਨ ਲੱਗੇ ਪਏ ਨੇ। ਇਹ ਵੀਰਾਂ ਦਾ ਸਾਧਨ ਨੇ ਸਾਰਿਆਂ ਦੇ। ਆਹ ਟਰੈਕਟਰ ਖੜੇ ਨੇ ਤਿੰਨ, ਸਵਰਾਜ 855, JCB ਜਿਹੜੀ ਸੂਆ ਤੋਂ ਮਿੱਟੀ ਚੱਕ ਰਹੀ ਹੈ। ਤੇ ਤਕਰੀਬਨ ਆਪਣਾ ਖੇਤ ਸਾਰੇ ਵਾਹ ਤੇ, ਤੇ ਉਹ ਸਾਈਡ ਵਾਹੀ ਹੋਣ ਲੱਗੀ ਪਈ ਹੈ। ਤੇ ਬਾਕੀ ਚੱਲਦੇ ਹਾਂ ਆਪਾਂ ਹੁਣ ਸੂਏ ਤੇ। ਤੇ ਆਹ ਵੀਰ ਜੀ, ਆਹ ਸੂਆ ਸੀ ਆਪਣੇ ਖੇਤ ਵਿੱਚ ਜੋ ਬਣਿਆ ਹੋਇਆ ਸੀ, ਇਹ ਸਾਰਾ ਹੁਣ JCB ਨੇ ਪੱਟਤਾ। ਤੇ ਇਹਨੂੰ ਪਿੱਛੇ ਜੋ ਉਹਦੀ ਇੱਟਾਂ ਨੇ ਉਹਨੂੰ ਇਕੱਠਾ ਕਰੀ ਜਾਂਦੇ ਨੇ। ਤੇ ਕੁਝ ਦਿਨਾਂ ਵਿੱਚ ਇਹ ਅੰਡਰਗਰਾਉਂਡ ਪਾਈਪ ਪੈ ਜਾਣੇ ਨੇ। ਪਹਿਲਾਂ ਇਹ ਸਾਰਾ ਇਹ ਓਪਨ ਸੀਗਾ, ਇਹ ਸਾਰਾ ਤਕਰੀਬਨ ਹੁਣ ਪੱਟ ਚੁੱਕਿਆ, ਕਿਉਂਕਿ ਕਾਫੀ ਆਪਣੇ ਖੇਤ ਵਿੱਚ ਕਾਫੀ ਲੰਘਦਾ ਸੀਗਾ। ਤੇ ਫਿਰ ਸਾਰਾ ਇਹ ਪਾਈਪਲਾਈਨ ਅੰਡਰਗਰਾਉਂਡ ਹੋ ਗਿਆ ਮਨਜ਼ੂਰ। ਤੇ ਹੁਣ ਇੱਥੇ ਪੈਣੀਆਂ ਨੇ ਪਾਈਪਾਂ। ਹੁਣ ਚੱਲਦੀ ਚੀਜ਼ ਦੀ ਹੀ ਟੌਰ ਹੁੰਦੀ ਹੈ, ਜਿਵੇਂ ਇਹਦੇ ਵਿੱਚ ਹੁਣ ਕਿੰਨੀ ਟੌਰ ਸੀ ਉਹਦੀ ਵੀ। ਅੱਜ ਤੋਂ 15 ਦਿਨ ਪਹਿਲਾਂ ਇਹਦੇ ਵਿੱਚ ਪਾਣੀ ਚੱਲਿਆ ਕਰਦਾ, ਤੇ ਅੱਜ ਇਹਦੀ ਹਾਲਤ ਦੇਖ ਲਓ ਕੀ ਹੋਈ ਪਈ ਹੈ। ਚਲੋ ਬਾਕੀ ਹੁਣ ਅੰਡਰਗਰਾਉਂਡ ਹੋ ਜਾਣਾ ਹੈ। ਬਾਕੀ ਜਿਵੇਂ ਜਿਵੇਂ ਬਣਦਾ ਰਹੂਗਾ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਾਂਗੇ।
ਹਾਂਜੀ ਦੋਸਤੋ, ਖਾਣਾ ਖਾ ਕੇ ਰੈਡੀ ਹੋ ਕੇ ਗਲ ਵਿੱਚ ਪਾ ਕੇ ਪਰਨਾ ਤੇ ਨਿਕਲ ਚਲੇ ਆਪਣੇ ਸਫ਼ਰ ਨੂੰ। ਜਾਣਾ ਕਿੱਥੇ ਹੈ, ਹਜੇ ਕੁਝ ਨਹੀਂ ਪਤਾ। ਫਿਲਹਾਲ ਇੱਕ ਵਾਰ ਆਪਾਂ ਜਾਵਾਂਗੇ ਆਪਣੇ ਜੋ ਦਫ਼ਤਰ ਹੈ ਉੱਥੇ, ਉਸ ਤੋਂ ਬਾਅਦ ਅਗਲੇ ਦਾ ਦੇਖਦੇ ਹਾਂ ਕੀ ਪਲਾਨ ਬਣਦਾ। ਤੇ ਬਾਕੀ ਗਰਮੀ ਨੇ ਯਾਰ ਤਾਂ ਰਿਕਾਰਡ ਤੋੜ ਤੇ। ਗਰਮੀ ਕੱਲ ਆਪਣੇ ਉਰੇ ਨਾ 45-47 ਦਾ ਟੈਂਪਰੇਚਰ ਹੋ ਰਿਹਾ ਸੀਗਾ, ਬਹੁਤ ਜ਼ਿਆਦਾ ਗਰਮੀ ਸੀਗੀ। ਯਾਨੀ ਹੁਣ ਇੰਨੀ ਗਰਮੀ ਹੋ ਗਈ ਕਿ 10 ਵਜੇ ਤੋਂ ਬਾਅਦ ਬਾਹਰ ਨਿਕਲਣ ਨੂੰ ਬਿਲਕੁਲ ਹੀ ਦਿਲ ਨਹੀਂ ਕਰਦਾ। ਤੇ ਬਾਕੀ ਦੂਜਾ ਇਹ ਵੀ ਹੋਇਆ ਕਾਰਨ, ਮੇਨ ਕਾਰਨ ਮੈਨੂੰ ਸ਼ਾਇਦ ਇਹ ਵੀ ਹੋ ਰਿਹਾ ਕਿਉਂਕਿ ਹੁਣ ਫਸਲਾਂ ਦੇ ਲੋਕ ਟਾਂਗਰ ਜਿਹੜਾ ਇਹ ਫੂਕੀ ਜਾਂਦੇ ਨੇ, ਕੁਝ ਧਰਤੀਆਂ ਹੁਣ ਉਹ ਹੋ ਗਈਆਂ। ਬਾਕੀ ਗਰਮੈਸ਼ ਇਸ ਵਾਰ ਬਹੁਤ ਹੋ ਰਹੀ ਹੈ। ਗਰਮ ਜਿੰਨੇ ਕੁ ਹੋ ਸਕੇ ਆਪਾਂ ਗਰਮੀ ਤੋਂ ਫਿਰ ਵੀ ਬਚਤ ਰੱਖੀਏ। ਤੇ ਫਿਲਹਾਲ ਆਪਾਂ ਹੁਣ ਚੱਲਦੇ ਹਾਂ ਇੱਥੋਂ ਤੇ ਦੇਖਦੇ ਹਾਂ ਕਿ ਕੀ ਪ੍ਰੋਗਰਾਮ ਬਣਦੇ ਨੇ ਯਾਰ। ਅੱਜ ਤਾਂ ਕਿਹਾ ਨਿਕਲ ਚੱਲੇ ਆ, ਦੇਖਦੇ ਹਾਂ ਕਿ ਜੋ ਵੀ ਪ੍ਰੋਗਰਾਮ ਬਣਿਆ ਤੁਹਾਨੂੰ ਦਿਖਾਉਂਦੇ ਆ। ਤੇ ਚੱਲਦੇ ਹਾਂ ਜੀ ਆਪਾਂ ਹੁਣ ਇੱਥੋਂ। ਤੇ ਪਹੁੰਚ ਚੁੱਕੇ ਹਾਂ ਜੀ ਆਪਾਂ ਘਰੇ। ਤੇ ਤੁਹਾਨੂੰ ਪਤਾ ਹੀ ਗਰਮੀ ਦਾ ਹੋ ਗਿਆ ਟਾਈਮ, ਗਰਮੀ ਦਾ ਸੀਜ਼ਨ ਪੂਰਾ ਚੱਲ ਰਿਹਾ ਜੀ, ਛੇਵਾਂ, ਪੰਜਵਾਂ, ਛੇਵਾਂ ਮਹੀਨਾ ਤੁਹਾਨੂੰ ਪਤਾ ਜੀ ਗਰਮੀ ਦੇ ਹੁੰਦੇ ਨੇ। ਤੇ ਆਪਾਂ ਲੈ ਕੇ ਆਏ ਜੀ ਅੱਜ ਅੰਬ ਘਰੇ। ਆਹ ਦੁੱਧ ਵਾਲੀ ਕੇਨੀ ਹੈ ਜੀ, ਆਪਾਂ ਦਫ਼ਤਰ 'ਚ ਦੁੱਧ ਲੈ ਕੇ ਆਉਂਦੇ ਹਾਂ। ਤੇ ਹੁਣ ਚੱਲਦੇ ਹਾਂ ਜੀ, ਖਾਂਦੇ ਹਾਂ ਰੋਟੀ। ਆਹ ਕੁੜੀ ਸਾਡੀ ਅੰਬ ਜਮਾਂ ਨਹੀਂ ਖਾਂਦੀ, ਐਡੀ ਹੋ ਹੈ।
ਗੰਦੇ ਲੱਗਦੇ।
ਗੰਦੇ ਕਿਉਂ ਲੱਗਦੇ ਨੇ? ਗਰਮੀ ਦੇ ਚੰਗੇ ਹੁੰਦੇ ਨੇ ਇਹ। ਹੈਂ? ਕਿਉਂ, ਟੇਸਟ ਕੀ ਹੋਇਆ ਇਹਨਾਂ ਨੂੰ? ਕਹੇ ਪਏ ਹੋਣਗੇ ਹੁਣ।
ਤੁਹਾਡੇ ਸਭ ਲੋਕ ਤਾਂ ਖੁਸ਼ ਹੋ ਹੋ ਖਾਂਦੇ ਨੇ।
ਹੈਂ? ਹਾਂ, ਇਹਦਾ ਹੁਣ ਖਾਂਦੇ ਨੇ ਗਰਮੀ।
ਯਾਦ ਕਰਨ ਲੱਗ ਰਹੇ ਸੀ ਮੈਂਗੋ, ਮੈਂਗੋ।
ਕੌਣ?
ਮਨਿੰਦਰ।
ਅੱਜ ਫਿਰ ਉਹ ਕਿਹਾ ਸੀ ਮੈਨੂੰ ਫੋਨ ਲੈ ਕੇ ਆਇਓ।
ਉਹ ਪਤਾ ਨਹੀਂ ਕਿਹੜੇ ਕਹਿੰਦਾ ਸੀ, ਕਿਹੜੇ ਅੰਬ ਕਹਿੰਦੇ
ਆਈ ਹੁੰਦਾ ਉਹ ਅਲਫਾਂਜ਼ੋ।
ਨਾ। ਹਾਂ।
ਉਹ ਕਿਹੜੇ ਹੁੰਦੇ ਨੇ?
ਉਹ ਕਹਿੰਦਾ ਸਭ ਤੋਂ ਮਹਿੰਗਾ ਸੀ।
ਅੱਛਾ, ਇੰਨੇ ਨੇ ਕਿਤੇ ਮੈਂ
ਨਾਮ ਵੀ ਨਹੀਂ ਜਾਣਦੀ।
ਉਹਨੂੰ ਪੁੱਛ ਕੇ ਆਉਣਾ ਵੀ ਕਿਹੜਾ ਅੰਬ ਕਹਿੰਦਾ ਹੁਣ ਤੂੰ।
ਹਾਂ, ਵੀ ਕਿਹੜਾ ਅੰਬ ਕਹਿੰਦਾ ਸੀ ਖਾਣ ਨੂੰ।
ਹਾਂ, ਤੇ ਮੈਂ ਪੁੱਛ ਕੇ ਆਉਣਾ ਉਹਨੂੰ।
ਅਲਫਾਂਜ਼ੋ ਪਤਾ ਨਹੀਂ।
ਚਲ ਆਹ ਤਾਂ ਪਾਣੀ ਚ ਧੋ ਧੋ ਦੇ ਨਾ ਠੰਡੇ ਹੋ ਜਾਣਗੇ। ਚੱਲ ਮੈਂ ਉਹਨੂੰ ਪੁੱਛਦਾ ਵੀ ਕਿਹੜਾ ਅੰਬ ਖਾਣ ਨੂੰ ਕਹਿੰਦਾ ਉਹ। ਸਾਡੇ ਮੁੰਡਿਆਂ ਦੀ ਨਾ ਚੋਇਸ ਵੱਖਰੀ ਹੁੰਦੀ ਹੈ, ਇਹਨਾਂ ਦੇ ਅੰਬਾਂ ਦੇ ਨਾਂ ਵੀ ਹੋਰੇ ਹੁੰਦੇ ਨੇ। ਕਿਹੜੇ ਅੰਬ ਕਹਿੰਦਾ ਸੀ ਖਾਣ ਨੂੰ ਤੂੰ ਓਏ? ਹੈਂ?
ਅਲਫਾਂਜੋ ਉਹ ਕਿਹੜੇ ਅੰਬ ਹੁੰਦੇ ਨੇ?
ਹੁੰਦੇ ਨੇ ਕੰਪਨੀ ਦੇ।
ਕੰਪਨੀ ਦੇ?
ਨਾ, ਮਹਿੰਗੇ ਆਉਂਦੇ ਨੇ।
ਹਾਂ, ਦਾ ਸੁੱਤਾ ਪਿਆ। ਕੋਈ ਟਾਈਮ ਹੈ ਸੌਣ ਦਾ? ਹਾਂ, ਪੇਪਰ ਹੋ ਗਏ?
ਲਾਸਟ।
ਕਿਆ ਰਹਿ ਗਿਆ? ਇੱਕ ਰਹਿ ਗਿਆ, ਕੱਲ ਨੂੰ। ਕਾ ਚੀਜ਼ ਹੈ?
ਇੰਗਲਿਸ਼।
ਇੰਗਲਿਸ਼। ਤੇਰਾ ਵੀ?
ਇੰਗਲਿਸ਼।
ਤੇਰਾ ਵੀ ਇੰਗਲਿਸ਼ ਆ। ਫਿਰ ਉਸ ਤੋਂ ਬਾਅਦ ਛੁੱਟੀਆਂ।
ਛੁੱਟੀਆਂ, ਫਿਰ ਉਸ ਤੋਂ ਬਾਅਦ ਟੂਰ।
ਕਿੱਥੇ?
ਕੈਥਲ।
ਕੈਥਲ ਕੀ ਕਈ ਮਹੀਨੇ ਲਾ ਕੇ ਜਾਉਂਗੇ, ਇੱਕ ਦਿਨ ਲਾ ਕੇ ਆਉਂਗੇ?
ਇੱਕ ਦਿਨ ਲਾ ਕੇ।
ਚਲੋ। ਅਲਫੈਂਜੋ ਅੰਬ। ਇਹ ਮੁੰਡੇ ਸਾਡੇ ਚੋਇਸ ਬਹੁਤ ਗੰਦੀ ਹੈ ਵੀ ਹੁਣ ਨਵੀਂ ਤੋਂ ਨਵੀਆਂ ਚੀਜ਼ਾਂ ਦੇ ਨਾਂ ਲੈ ਕੇ ਆਉਂਦੇ ਨੇ, ਅਲਫੈਂਜੋ। ਹੈਂ? ਰੋਟੀ ਖਾ ਲਓ, ਰੋਟੀ ਬਣ ਰਹੀ ਹੈ ਉਹਨਾਂ ਨੇ।